ਤੇ ਅੱਜ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ ਵੀ ਇੱਕ ਪਾਸੇ ਆ ਦੇਖ ਲਓ ਵੀ ਪੰਥ ਦਾ ਜਿਹੜਾ ਇਕੱਠ ਆ, ਜਾਹੋ ਜਲਾਲ ਕਿੰਨਾ ਹੈ ਤੇ ਆਲੇ ਦੁਆਲੇ ਆ ਦੇਖ ਲਓ ਭੀੜ ਲੱਗੀ ਜਾਂਦੀ ਆ, ਜਾਮ ਲੱਗਿਆ ਪਿਆ। ਤੇ ਉਧਰ ਪੋਲਟਰੀ ਫਾਰਮ ਜਿਹੜਾ ਜਿੱਥੇ ਭਗਵੰਤ ਮਾਨ ਦੀ ਰੈਲੀ ਆ, ਉਹ ਇੱਕ ਪੋਲਟਰੀ ਫਾਰਮ ਆ।
ਪੋਲਟਰੀ ਫਾਰਮ ਕਿਉਂ ਕਹਿ ਰਹੇ ਹੋ?
ਕਿਉਂਕਿ ਭਗਵੰਤ ਮਾਨ ਡਰ ਰਿਹਾ ਨਾ, ਆਲੇ ਦੁਆਲੇ ਫੋਰਸ ਹੀ ਫੋਰਸ ਲੱਗੀ ਹੋਈ ਆ, ਉੱਥੇ ਕਿਸੇ ਨੂੰ ਅਹ ਮਤਲਬ ਜਿਹੜੀ ਇੱਧਰ ਪੰਥਕ ਇਕੱਠ ਦੇ ਵਿੱਚ ਵੀ ਸੰਗਤ ਆ ਰਹੀ ਹੈ, ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕਿ ਸਿੰਘ ਡੱਕਦੇ ਸਦਾ ਹਕੂਮਤਾਂ ਨੂੰ, ਸਿੰਘ ਡੱਕਦੇ ਸਦਾ ਹਕੂਮਤਾਂ ਨੂੰ, ਤਾਈਓ ਖਤਰਾ ਮੰਨੇ ਸਰਕਾਰ ਸਾਨੂੰ, ਤਾਈਓ ਚਾਹੁੰਦੀ ਹੈ ਸਿੱਖਾਂ ਨੂੰ ਖਤਮ ਕਰਨਾ, ਕਹਿ ਕੇ ਅੱਤਵਾਦੀ ਖੂੰਖਾਰ ਸਾਨੂੰ। ਅੱਡੀ ਚੋਟੀ ਦਾ ਲਾਗੇ ਜ਼ੋਰ ਇੰਦਰਾ, ਕਰ ਸਕੀ ਨਹੀਂ ਗੋਡਿਆਂ ਭਾਰ ਸਾਨੂੰ। ਤੇਜਵੰਤ ਸਿਆਂ ਗੂੰਜ ਜੈਕਾਰਿਆਂ ਦੀ, ਬਾਜਾਂ ਵਾਲੇ ਦਾ ਬਖਸ਼ੇ ਪਿਆਰ ਸਾਨੂੰ। ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਦਾ ਉਤਸ਼ਾਹ ਵੀ ਉਹਨਾਂ ਨੂੰ ਪੰਜਾਬ ਦਾ ਸੀਐਮ ਬਣਾਇਆ ਜਾਵੇ।
ਤੇ ਹੁਣ ਤੁਸੀਂ ਆਪ ਹੀ ਦੇਖ ਲਓ, ਰੋਡਾਂ ਦੇ ਉੱਤੇ ਫਲੈਕਸਾਂ ਹੀ ਫਲੈਕਸਾਂ, ਫਲੈਕਸਾਂ ਹੀ ਫਲੈਕਸਾਂ। ਇਹ ਸਿਰਫ ਫਲੈਕਸਾਂ ਵਾਲੀ ਸਰਕਾਰ ਆ, ਅਸਲ ਹਕੀਕਤ ਤੇ ਅੰਕੜਿਆਂ ਤੋਂ ਬੜੀ ਦੂਰ ਆ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਅੱਜ ਅਸੀਂ ਰੱਖੜ ਪੁੰਨਿਆ ਤੇ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚੇ ਹੋਏ ਹਾਂ ਤੇ ਇੱਥੇ ਪੰਥਕ ਇਕੱਤਰਤਾ ਜਿਹੜੀ ਹੋਈ ਆ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤੇ ਸਾਡੇ ਨਾਲ ਮਲੇਰਕੋਟਲਾ ਤੋਂ ਪਹੁੰਚੇ ਨੇ, ਮਾਲਵਾ ਇਲਾਕੇ ਤੋਂ, ਜਿੱਥੋਂ ਸਭ ਤੋਂ ਵੱਧ ਸਮਰਥਨ ਮਿਲਿਆ ਆਮ ਆਦਮੀ ਪਾਰਟੀ ਨੂੰ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਕੀ ਕਹੋਗੇ ਇਸ ਰੈਲੀ ਬਾਰੇ? ਤੁਸੀਂ ਪਹੁੰਚੇ ਹੋ ਮਲੇਰਕੋਟਲਾ ਤੋਂ, ਇੰਨੀ ਦੂਰ ਤੋਂ ਆਏ ਹੋ ਮਾਲਵੇ ਇਲਾਕੇ ਤੋਂ, ਕੀ ਕਹੋਗੇ?
ਹਾਂਜੀ, ਇਹ ਗੱਲ ਇਹ ਹੈ ਜੀ ਵੀ ਹਰ ਇੱਕ ਪੰਥ ਦਰਦੀ ਨੂੰ, ਜਿਹੜਾ ਵੀ ਪੰਜਾਬ ਦਾ ਵਾਸੀ ਆ, ਜਿਹਦੇ ਅੰਦਰ ਸਿੱਖੀ ਆ ਥੋੜੀ ਜਿਹੀ ਵੀ, ਉਹ ਹਰ ਇੱਕ ਪੰਥ ਦਰਦੀ ਨੂੰ ਹਰ ਇੱਕ ਪੰਥਕ ਇਕੱਠ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ। ਇਹ ਸਰਕਾਰਾਂ ਸਰਕੂਰਾਂ ਤੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ।
ਬਾਈ, ਤੁਸੀਂ ਕਹਿ ਰਹੇ ਸੀਗੇ ਤੁਹਾਡੇ ਇਲਾਕੇ ਦੇ ਵਿੱਚੋਂ, ਮਾਲਵੇ ਵਿੱਚੋਂ ਸਭ ਤੋਂ ਵੱਧ ਵੋਟਾਂ ਪਾਈਆਂ ਨੇ ਆਮ ਆਦਮੀ ਪਾਰਟੀ ਨੂੰ, ਤੇ ਇੱਕ ਪਾਸੇ ਪੰਥਕ ਰੈਲੀ ਹੈ, ਇੱਕ ਪਾਸੇ ਭਗਵੰਤ ਮਾਨ ਦੀ ਰੈਲੀ ਹੈ, ਕਿੱਧਰ ਜਾ ਰਹੇ ਇਕੱਠ ਹੈ?
ਦੇਖੋ, ਅਸੀਂ ਕਹਿਣਾ ਚਾਹੁੰਦੇ ਜਿਵੇਂ ਭਗਵੰਤ ਮਾਨ ਵੋਟਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਜੀ ਵੀ ਜੇ ਲੀਡਰਾਂ ਨੂੰ ਪਬਲਿਕ ਤੋਂ ਕੱਟ ਲੱਗਦਾ, ਲੀਡਰ ਪਬਲਿਕ ਦੇ ਵਿੱਚ ਨਹੀਂ ਵਿਚਰਦੇ ਤਾਂ ਉਹ ਆਪਣਾ ਪੋਲਟਰੀ ਫਾਰਮ ਖੋਲ੍ਹ ਲੈਣ। ਤੇ ਅੱਜ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ ਵੀ ਇੱਕ ਪਾਸੇ ਆ ਦੇਖ ਲਓ ਵੀ ਪੰਥ ਦਾ ਜਿਹੜਾ ਇਕੱਠ ਆ, ਜਾਹੋ ਜਲਾਲ ਕਿੰਨਾ ਹੈ ਤੇ ਆਲੇ ਦੁਆਲੇ ਆ ਦੇਖ ਲਓ ਭੀੜ ਲੱਗੀ ਜਾਂਦੀ ਆ, ਜਾਮ ਲੱਗਿਆ ਪਿਆ। ਤੇ ਉਧਰ ਪੋਲਟਰੀ ਫਾਰਮ ਜਿਹੜਾ ਜਿੱਥੇ ਭਗਵੰਤ ਮਾਨ ਦੀ ਰੈਲੀ ਆ, ਉਹ ਇੱਕ ਪੋਲਟਰੀ ਫਾਰਮ ਆ, ਉੱਥੇ ਕੋਈ ਅੱਜ ਕਿਉਂਕਿ ਭਗਵੰਤ ਮਾਨ ਡਰ ਰਿਹਾ ਨਾ, ਆਲੇ ਦੁਆਲੇ ਫੋਰਸ ਹੀ ਫੋਰਸ ਲੱਗੀ ਹੋਈ ਆ, ਉੱਥੇ ਕਿਸੇ ਨੂੰ ਮਤਲਬ ਜਿਹੜੀ ਇੱਧਰ ਪੰਥਕ ਇਕੱਠ ਦੇ ਵਿੱਚ ਵੀ ਸੰਗਤ ਆ ਰਹੀ ਹੈ, ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਾਂ ਤਾਂ ਉਹਨਾਂ ਨੂੰ ਕਹਿ ਰਿਹਾ ਵੀ ਪੋਲਟਰੀ ਫਾਰਮ ਦੇ ਅੰਦਰ ਜਾਓ ਜਿਹੜੀ ਉਹਨਾਂ ਨੇ ਪੰਥਕ ਇਕੱਠ ਕੀਤਾ, ਜਾਂ ਉਹਨਾਂ ਨੂੰ ਡਰਾ ਕੇ ਧਮਕਾ ਕੇ ਪਿੱਛੇ ਮੋੜਿਆ ਜਾ ਰਿਹਾ।
ਪੋਲਟਰੀ ਫਾਰਮ ਕਿਉਂ ਕਹਿ ਰਹੇ ਹੋ? ਨਹੀਂ, ਫੋਰਸ ਤਾਂ ਲਾਉਣੀ ਆ, ਹੁਣ ਮੌਜੂਦਾ ਦਾ ਮੁੱਖ ਮੰਤਰੀ ਵੀ ਹੈ ਨਾ।
ਨਹੀਂ, ਫੋਰਸ ਲਾਉਣੀ ਇੰਨੀ ਵੀ ਨਹੀਂ ਲਾਉਣੀ ਨਾ ਵੀ ਮਤਲਬ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ, ਤਾਂ ਲੋਕਾਂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ ਵੀ ਪੰਥਕ ਇਕੱਠ ਦੇ ਵਿੱਚ ਸ਼ਮੂਲੀਅਤ ਨਾ ਕਰ ਸਕਣ। ਪਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਫਿਰ ਵੀ ਦੇਖੋ ਵੀ ਇੱਥੇ ਕਿੰਨਾ ਜਾਹੋ ਜਲਾਲ ਆ, ਕਿੰਨਾ ਇਕੱਠ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਸਰਕਾਰਾਂ ਨੂੰ ਕਿ ਸਿੰਘ ਡੱਕਦੇ ਸਦਾ ਹਕੂਮਤਾਂ ਨੂੰ, ਸਿੰਘ ਡੱਕਦੇ ਸਦਾ ਹਕੂਮਤਾਂ ਨੂੰ, ਤਾਈਓ ਖਤਰਾ ਮੰਨੇ ਸਰਕਾਰ ਸਾਨੂੰ। ਤਾਈਓ ਚਾਹੁੰਦੀ ਹੈ ਸਿੱਖਾਂ ਨੂੰ ਖਤਮ ਕਰਨਾ, ਕਹਿ ਕੇ ਅੱਤਵਾਦੀ ਖੂੰਖਾਰ ਸਾਨੂੰ। ਅੱਡੀ ਚੋਟੀ ਦਾ ਲਾਗੇ ਜ਼ੋਰ ਇੰਦਰਾ, ਕਰ ਸਕੀ ਨਹੀਂ ਗੋਡਿਆਂ ਭਾਰ ਸਾਨੂੰ। ਤੇਜਵੰਤ ਸਿਆਂ ਗੂੰਜ ਜੈਕਾਰਿਆਂ ਦੀ, ਬਾਜਾਂ ਵਾਲੇ ਦਾ ਬਖਸ਼ੇ ਪਿਆਰ ਸਾਨੂੰ।
ਬੋਲੇ ਸੋ।
ਸਤਿ ਸ੍ਰੀ ਅਕਾਲ।
ਹੋਰ ਕੀ ਕਹਿਣਾ ਚਾਹੋਗੇ ਜਿਹੜਾ ਇਕੱਠ ਕੀਤਾ ਹੋਇਆ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ? ਇੱਕ ਬੋਲ ਤੇ ਇੰਨਾ ਇਕੱਠ ਹੋਇਆ ਤੇ ਇਕੱਠ ਵੱਧ ਰਿਹਾ ਹੈ, ਉਮੀਦ ਤੋਂ ਵੱਧ ਜ਼ਿਆਦਾ ਇਕੱਠ ਹੋਇਆ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਬੰਦੀ ਸਿੰਘਾਂ ਦੇ ਹੱਕ ਵਿੱਚ। ਕੀ ਲੱਗਦਾ ਇਸ ਇਕੱਠ ਦਾ ਕਿੰਨਾ ਕੁ ਫਰਕ ਪਊਗਾ?
ਇਹ ਤਾਨਾਸ਼ਾਹ ਧੱਕੇਸ਼ਾਹੀ ਹੈ ਜਿਹੜੀ ਜਿਹੜੀ ਗਵਰਨਮੈਂਟ ਲਾਗੂ ਕਰ ਰਹੀ ਹੈ, ਉਹਦੇ ਖਿਲਾਫ ਹੈ। ਲੋਕਾਂ ਦਾ ਰੋਹ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪੱਖ ਦੇ ਵਿੱਚ, ਲੋਕਾਂ ਦਾ ਪਿਆਰ ਹੈ। ਲੋਕ ਇਹ ਦੱਸਣਾ ਚਾਹੁੰਦੇ ਨੇ ਭਗਵੰਤ ਮਾਨ ਨੂੰ ਅੱਜ ਦੀ ਰੈਲੀ ਦੇ ਵਿੱਚ। ਉਹਦੀ ਰੈਲੀ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ, ਜਾ ਕੇ ਦੇਖ ਲਓ ਵੀ ਉੱਥੇ ਗਿਣਵੇਂ ਚੁਣਵੇਂ ਬੰਦੇ ਨੇ, ਪਰ ਇੱਧਰ ਦੇਖ ਲਓ ਆਪ ਮੁਹਾਰੇ ਸੰਗਤ ਆਪਣਾ ਤੇਲ ਫੂਕ ਕੇ ਆਪ ਮੁਹਾਰੇ ਇੱਥੇ ਐਡਾ ਵੱਡਾ ਇਕੱਠ ਹੋ ਗਿਆ ਕਿ ਅੰਦਰ ਸਮਾਉਣ ਵਾਸਤੇ ਸੰਗਤ ਨੂੰ ਜਮਾ ਜਗ੍ਹਾ ਨਹੀਂ। ਇਹ ਕਰਾਰੀ ਇੱਕ ਚਪੇੜ ਹੈ ਪ੍ਰਸ਼ਾਸਨ ਜਿਹੜੀ ਆ ਭਗਵੰਤ ਮਾਨ ਸਰਕਾਰ ਦੇ।
ਭਗਵੰਤ ਮਾਨ ਨੇ ਇਸ ਮੁੱਦੇ ਉੱਤੇ ਬਿਲਕੁਲ ਨਹੀਂ ਗੱਲ ਕਰ ਰਿਹਾ, ਕੋਈ ਬਿਆਨ ਵੀ ਨਹੀਂ ਹੋ ਰਿਹਾ ਭਗਵੰਤ ਮਾਨ ਦਾ, ਨਾ ਬੰਦੀ ਸਿੰਘਾਂ ਉੱਤੇ ਨਾ ਅੰਮ੍ਰਿਤਪਾਲ ਉੱਤੇ। ਅੰਮ੍ਰਿਤਪਾਲ ਭਾਈ ਨੂੰ ਜਦੋਂ ਭਾਈ ਅੰਮ੍ਰਿਤਪਾਲ ਨੂੰ ਦੋ ਲੱਖ ਤੋਂ ਵੱਧ ਵੋਟਾਂ ਨਾਲ ਜਿਤਾਇਆ ਗਿਆ, ਐਮਪੀ ਬਣੇ ਨੇ ਉਹ, ਲੋਕਾਂ ਨੇ ਫਤਵਾ ਦਿੱਤਾ ਏ, ਫਿਰ ਵੀ ਉਹਨੂੰ ਛੱਡਿਆ ਨਹੀਂ ਜਾ ਰਿਹਾ, ਐਨਐਸਏ ਦੁਬਾਰਾ ਲਗਾ ਦਿੱਤੀ ਜਾਂਦੀ ਹੈ।
ਧੱਕਾਸ਼ਾਹੀ, ਗੁਲਾਮੀ ਦਾ ਅਹਿਸਾਸ ਕਰਾਉਣਾ, ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਕਿ ਸਿੱਖਾਂ ਨੂੰ ਅਸੀਂ ਦਬਾ ਕੇ ਰੱਖਣਾ। ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕਿਹਾ ਸੀ ਵੀ ਸਿਰ ਕੱਟਿਆ ਜਾਣਾ, ਕੁਚਲਿਆ ਜਾਣਾ ਨਹੀਂ ਹੁੰਦਾ।
ਉਸ ਤੋਂ ਬਾਅਦ ਤੁਹਾਨੂੰ ਇਹ ਵੀ ਯਾਦ ਹੋਣਾ ਭਾਈ ਅੰਮ੍ਰਿਤਪਾਲ ਜਿਹੜਾ ਭਾਈ ਉਹਦੇ ਉੱਪਰ ਵੀ ਇਲਜ਼ਾਮ ਲਗਾਏ ਜਾਂਦੇ ਨੇ ਨਸ਼ੇ ਦੇ, ਵੀ ਨਸ਼ਾ ਫੜਿਆ ਗਿਆ ਉਹਨੂੰ, ਉਹਦੇ ਉੱਪਰ ਵੀ ਉਹਨੂੰ ਵੀ ਸਜ਼ਾ ਸੁਣਾਉਂਦੇ ਨੇ।
ਉਹ ਇੱਕ ਸਾਜ਼ਿਸ਼ ਅਧੀਨ ਕਿਰਦਾਰ ਕੁਸ਼ੀ ਕੀਤੀ ਗਈ ਆ ਪਰਿਵਾਰ ਦੀ, ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਦਾ ਉਤਸ਼ਾਹ ਵੀ ਉਹਨਾਂ ਨੂੰ ਪੰਜਾਬ ਦਾ ਸੀਐਮ ਬਣਾਇਆ ਜਾਵੇ। ਪਰ ਇਹ ਸਰਕਾਰ ਦੀ ਜਿਹੜੀ ਪੈਰਾਂ ਥੱਲੇ ਜ਼ਮੀਨ ਆ ਉਹ ਨਿਕਲ ਗਈ, ਖਿਸਕ ਗਈ। ਉਹਨਾਂ ਨੂੰ ਡਰ ਮਹਿਸੂਸ ਹੋ ਰਿਹਾ ਵੀ ਇਹ ਕਿਵੇਂ ਨਾ ਕਿਵੇਂ ਇਹਨਾਂ ਦੇ ਪਰਿਵਾਰ ਦੀ, ਇਹਨਾਂ ਦੀ ਟੀਮ ਦੀ ਜਿਹੜੀ ਇਸ ਵਾਰਸ ਪੰਜਾਬ ਦੀ ਜਥੇਬੰਦੀ ਹੈ ਜਾਂ ਪੰਥਕ ਸੋਚ ਹੈ, ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਢਾਲ ਢਾਹ ਲਾਈ ਜਾਵੇ, ਵੀ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਅਸੀਂ ਉਹ ਚੀਜ਼ ਨੂੰ ਵਰਤ ਕੇ ਲੋਕਾਂ ਦੇ ਵਿੱਚ ਰੱਖੀਏ ਵੀ ਦੇਖੋ ਇਹ ਨਸ਼ੇ ਦਾ ਵਪਾਰ ਕਰਦੇ ਸੀ, ਧੰਦਾ ਕਰਦੇ ਸੀ, ਜਦ ਕਿ ਉਹ ਬੇਬੁਨਿਆਦ ਹੈ, ਉਹਦੇ ਵਿੱਚੋਂ ਕੁਝ ਨਹੀਂ ਨਿਕਲਿਆ। ਤੇ ਬਾਕੀ ਪਾਣੀਆਂ ਦੇ ਮੁੱਦੇ ਤੇ ਇਹ ਸਾਡੇ ਵੀਰ ਨੇ ਕਿ ਪਰਮੇਲ ਸਿੰਘ ਜੀ ਹੱਥ।
ਕੀ ਹਾਂਜੀ, ਕੀ ਮੁੱਦੇ ਨੇ ਤੁਹਾਡੇ ਉੱਥੇ ਜਿਹੜੇ ਹਾਲੇ ਵੀ ਸਰਕਾਰ ਨੇ ਪੂਰੇ ਨਹੀਂ ਕੀਤੇ? ਸਰਕਾਰ ਤਾਂ ਬਹੁਤ ਕੰਮ ਕਰ ਰਹੀ ਹੈ, ਬਦਲਾਅ ਹੈ ਇੱਕ ਤਰ੍ਹਾਂ ਦਾ, ਭਗਵੰਤ ਮਾਨ ਕਹਿੰਦਾ ਬਦਲਾਅ ਲੈ ਕੇ ਆਏ ਸੀ।
ਨਹੀਂ ਜੀ, ਸਰਕਾਰ ਸਿਰਫ ਕਾਗਜ਼ਾਂ 'ਚ ਕੰਮ ਕਰ ਰਹੀ ਆ, ਅਸਲ ਦੇ ਵਿੱਚ ਹਕੀਕਤ ਤੇ ਇਸ਼ਤਿਹਾਰਾਂ ਦੇ ਵਿੱਚ ਬਹੁਤ ਵੱਡਾ ਫਰਕ ਹੈ। ਇਹ ਸਰਕਾਰ ਆ ਜਿਹੜੀ ਭਗਵੰਤ ਮਾਨ ਸਰਕਾਰ, ਕਹਿ ਕੇ ਕੁਝ ਹੋਰ ਆਈ ਸੀ, ਗੁੰਮਰਾਹ ਕਰਕੇ ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਆ। ਤੇ ਹੁਣ ਤੁਸੀਂ ਆਪ ਹੀ ਦੇਖ ਲਓ, ਰੋਡਾਂ ਦੇ ਉੱਤੇ ਫਲੈਕਸਾਂ ਹੀ ਫਲੈਕਸਾਂ, ਫਲੈਕਸਾਂ ਹੀ ਫਲੈਕਸਾਂ। ਇਹ ਸਿਰਫ ਫਲੈਕਸਾਂ ਵਾਲੀ ਸਰਕਾਰ ਆ, ਅਸਲ ਹਕੀਕਤ ਤੇ ਅੰਕੜਿਆਂ ਤੋਂ ਬੜੀ ਦੂਰ ਆ।
ਭਗਵੰਤ ਮਾਨ ਨੇ ਪਿੱਛੇ ਜੇ ਹੁਣ ਕਈ ਗੱਡੀਆਂ ਵੀ ਦਿੱਤੀਆਂ ਨੇ ਐਂਬੂਲੈਂਸ ਦੀਆਂ, ਹਰੀ ਝੰਡੀ ਦਿੱਤੀ ਉਹਨਾਂ ਨੂੰ, ਹੋਰ ਕੰਮ ਕੀਤੇ ਨੇ, ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਸਕੂਲ ਖੁੱਲ੍ਹੇ ਨੇ, ਐਮੀਨੈਂਸ ਤੇ ਹੋਰ ਭਰਤੀਆਂ ਵੀ ਦੇ ਰਿਹਾ ਭਗਵੰਤ ਮਾਨ, ਬਿਜਲੀ ਮਾਫ ਕੀਤੀ ਹੋਈ ਹੈ, ਇਹਨਾਂ ਦਾ ਕੰਮ ਕਰਦਾ ਭਗਵੰਤ ਮਾਨ ਨੇ। ਤੁਸੀਂ ਕੰਮ ਨਹੀਂ ਕੀਤਾ ਕੋਈ?
ਜਿੰਨੇ ਵੀ ਤੁਸੀਂ ਕੰਮ ਕਹਿ ਰਹੇ ਹੋ ਜੀ, ਉਹਨਾਂ ਦੇ ਮੁਲਾਜ਼ਮਾਂ ਨੂੰ ਜਾ ਕੇ ਮਿਲੋ।
ਜਿਹੜੀ ਕਣਕ ਵੰਡਣ ਵਾਲੇ ਮੁਲਾਜ਼ਮ ਰੱਖੇ ਸੀ, ਉਹ ਵੀ ਪਿੱਟਦੇ ਨੇ। ਜਿਹੜੇ ਆਪਣੇ ਮੁਹੱਲਾ ਕਲੀਨਿਕਾਂ ਤੇ ਮੁਲਾਜ਼ਮ ਸਾਰੇ ਪਿੱਟ ਰਹੇ ਨੇ, ਕੁਛ ਨਹੀਂ ਹੈਗਾ। ਕੀ ਕਹਿਣਾ, ਪੰਜ ਚਾਰ ਚੱਲਦੇ ਹੋਣਗੇ, ਨਹੀਂ ਸਭ ਚਿੱਟਾ ਹਾਥੀ ਨੇ, ਕੋਈ ਐਡੀ ਗੱਲਬਾਤ ਨਹੀਂ ਹੈ ਜੀ।
ਨਹੀਂ, ਭਗਵੰਤ ਮਾਨ ਤਾਂ ਕਹਿ ਰਹੇ ਉੱਥੇ ਸਾਰੇ ਟੈਸਟ ਕੀਤੇ ਜਾਂਦੇ ਨੇ ਵੀ ਹੁਣ ਜਿਹੜਾ ਬਰਡਨ ਘਟ ਗਿਆ ਏ, ਹਸਪਤਾਲਾਂ ਵਿੱਚ, ਮੁਹੱਲਾ ਕਲੀਨਿਕ ਵਿੱਚ ਸਾਰੇ ਟੈਸਟ ਹੁੰਦੇ ਨੇ।
ਕਹਿਣ ਦੀਆਂ ਗੱਲਾਂ ਨੇ ਜੀ, ਤੁਸੀਂ ਖੁਦ ਜਾ ਕੇ ਵੀਡੀਓਗ੍ਰਾਫੀ ਕਰਕੇ ਉੱਥੇ ਆਮ ਲੋਕਾਂ ਨੂੰ ਪੁੱਛਿਓ ਉਹ ਕੀ ਕਰਦੇ ਆ। ਮਾਲਵਾ ਨਹਿਰ ਦੇ ਉੱਤੇ ਵੀ ਇਹੀ ਕੰਮ ਹੋ ਰਿਹਾ। ਆਪਦੇ ਆਪਦੇ ਵਰਕਰਾਂ ਨੂੰ ਇੱਕ ਜਾਮਾ ਪਹਿਨਾ ਕੇ ਉਹ ਭੁੱਲ ਜਾਂਦੇ ਆ ਵੀ ਪੀਲੀ ਪੱਗ ਦਾ ਲਹਾ ਦਿਆ ਕਰੋ ਇਹਨਾਂ ਤੋਂ। ਆਪਦੇ ਮੁਲਾਜ਼ਮਾਂ ਨੂੰ, ਆਪਦੇ ਵਰਕਰਾਂ ਨੂੰ ਉਹ ਕਿਸਾਨ ਬਣਾ ਕੇ ਪੇਸ਼ ਕਰਦੇ ਨੇ। ਝੂਠੇ ਅੰਕੜੇ, ਹਰ ਇੱਕ ਤਰ੍ਹਾਂ ਦੀ ਝੂਠੀ ਸਰਕਾਰ ਆ ਜਮਾ ਸਿਰੇ ਤੋਂ।
ਤੇ ਹੁਣ ਕੱਲ੍ਹ ਹੀ ਖਬਰ ਚੱਲ ਰਹੀ ਸੀ, ਭਗਵੰਤ ਮਾਨ ਨੇ ਜਿਹੜੇ ਹਾਕੀ ਪਲੇਅਰ ਨੇ ਉਹਨਾਂ ਨੂੰ ਇੱਕ ਇੱਕ ਕਰੋੜ ਦਿੱਤਾ ਹੈ ਤੇ ਕਾਂਸੀ ਦਾ ਤਗਮਾ ਜਿੱਤ ਕੇ ਆਏ ਨੇ ਆਪਣੇ ਓਲੰਪਿਕ ਦੇ ਵਿੱਚ, ਤੇ ਉਹਨਾਂ ਨੇ ਜਿਹੜਾ ਐਲਾਨ ਕੀਤਾ ਸੀ ਉਹਨਾਂ ਪੂਰਾ ਕੀਤਾ ਵਾਅਦਾ।
ਪਹਿਲਾਂ ਤਾਂ ਜਿਹੜੀ ਇਹਨਾਂ ਨੇ ਨੌਕਰੀਆਂ ਦਾ ਐਲਾਨ ਕੀਤਾ ਤੇ ਲੋਕਾਂ ਨੂੰ ਝਾਂਸਾ ਝੂਠਾ ਦਿੱਤਾ ਸੀ, ਉਹਦੇ ਵਿੱਚੋਂ ਸਿਰਫ ਇਹਨਾਂ ਨੇ ਜਿਹੜੇ ਉਹਨਾਂ ਨੂੰ ਉਹ ਹੁੰਦੇ ਆਪਣੇ ਜੁਆਇਨਿੰਗ ਲੈਟਰ, ਸਿਰਫ ਉਹੀ ਵੰਡੇ ਨੇ ਤੇ ਬਹੁਤ ਮਤਲਬ ਘੱਟ ਜਿਹੜਾ ਉਹ ਨੌਕਰੀਆਂ ਦਿੱਤੀਆਂ ਨੇ। ਤੇ ਬਾਕੀ ਜਿਹੜੇ ਖਿਡਾਰੀ ਨੇ ਜਿਵੇਂ ਓਲੰਪਿਕ ਦੇ ਵਿੱਚੋਂ ਮੈਡਲ ਜਿੱਤ ਕੇ ਆਏ, ਉਹਨਾਂ ਦਾ ਤੁਹਾਨੂੰ ਪਤਾ ਹੀ ਆ ਉਹ ਹਰਿਆਣੇ ਵਾਲੀ ਕੁੜੀ ਦਾ ਨਾਲ ਕਿੰਨਾ ਧੱਕਾ ਹੋਇਆ, ਕਿੰਨੀ ਬੇਇਨਸਾਫੀ ਹੋਈ ਆ। ਇਹ ਇਕੱਲੀ ਪੰਜਾਬ ਦੀ ਸਰਕਾਰ ਨਹੀਂ, ਇਹਦੇ ਵਿੱਚ ਸੈਂਟਰ ਸਰਕਾਰ ਵੀ ਇਨਵੋਲਵ।
ਉਹ ਤਾਂ ਪਰ ਸੈਂਟਰ ਸਰਕਾਰ ਨੇ ਧੱਕਾ ਕੀਤਾ, ਕਹਿ ਰਹੇ ਮੋਦੀ ਨੇ ਕੀਤਾ, ਇਹ ਵੀ ਉਹਦੇ ਮੋਦੀ ਖਿਲਾਫ ਜਿਹੜੀ ਸੀ, ਜਿਹੜੇ ਬ੍ਰਿਜ ਭੂਸ਼ਣ ਹੈ ਉਹਦੇ ਖਿਲਾਫ ਧਰਨਾ ਵੀ ਲਾਇਆ ਸੀ, ਇਸ ਕਰਕੇ ਵੀ ਉਹਦੇ ਨਾਲ ਕੋਈ ਪੋਲੀਟਿਕਸ ਹੋਈ ਆ।
ਦੇਖੋ ਜੀ, ਪੋਲੀਟਿਕਸ ਹੀ ਆ, ਹੋਰ ਇਹਦੇ ਵਿੱਚ ਕੁਛ ਨਹੀਂ, ਸਿਰਫ ਪੋਲੀਟਿਕਸ ਆ। ਜਿਹੜੇ ਬੰਦੇ ਕੰਮ ਕਰਦੇ ਨੇ ਗਰਾਊਂਡ ਤੇ, ਮਿਹਨਤ ਕਰਦੇ ਨੇ, ਚਾਹੇ ਉਹ ਮਤਲਬ ਖਿਡਾਰੀ ਨੇ ਜਾਂ ਜੋ ਵੀ ਨੇ, ਉਹਨਾਂ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਪਿੱਛੇ ਧੱਕਿਆ ਜਾ ਰਿਹਾ ਤੇ ਜਿਹੜੇ ਇਹਨਾਂ ਦੇ ਚਹੇਤੇ ਨੇ ਉਹਨਾਂ ਨੂੰ ਮੂਹਰੇ ਲਿਆਂਦਾ ਜਾ ਰਿਹਾ।
ਕੋਈ ਸਾਜ਼ਿਸ਼ ਮੰਨਦੇ ਹੋ ਜਾਂ ਫਿਰ ਸਹੀ ਸੱਚੀ ਹੋ ਜਿਹੜਾ ਸੌ ਗ੍ਰਾਮ ਵਜਨ ਉਹਨਾਂ ਦਾ ਵਧਿਆ ਹੋਣਾ ਉੱਥੇ ਓਲੰਪਿਕ ਦੇ ਵਿੱਚ? ਓਲੰਪਿਕ ਵਿੱਚ ਕਿੱਦਾਂ ਸਾਜ਼ਿਸ਼ ਹੋ ਸਕਦੀ ਹੈ? ਉੱਥੇ ਦਾ ਸਾਰਾ ਪੂਰਾ ਇਮਾਨਦਾਰੀ ਨਾਲ ਕੰਮ ਹੁੰਦਾ।
ਸਾਰਾ ਕੁਝ ਹੋ ਸਕਦਾ। ਤੁਸੀਂ ਐਂ ਦੱਸੋ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਧੱਕਾ ਹੋ ਸਕਦਾ, ਫਿਰ ਕਿਸੇ ਨਾਲ ਵੀ ਹੋ ਸਕਦਾ। ਆਪਾਂ ਤਾਂ ਆਪਦੇ ਧੱਕੇ ਦੀ ਗੱਲ ਕਰਦੇ, ਜਦੋਂ ਸਾਡੇ ਨਾਲ ਧੱਕਾ ਹੁੰਦਾ ਤਾਂ ਅਸੀਂ ਤਾਂ ਮੰਨਦੇ ਵੀ ਪੂਰੀ ਦੁਨੀਆ ਨਾਲ ਧੱਕਾ। ਬੇਸ਼ੱਕ ਹਿੰਦੁਸਤਾਨ ਦੀ ਸਰਕਾਰ ਆ, ਜਿਹੜੀ ਪੰਜਾਬ ਦੀ ਸਰਕਾਰ ਲੱਖ ਕਹੇ ਵੀ ਡੈਮੋਕ੍ਰੇਸੀ ਦੇਸ਼ ਆ, ਪਰ ਅਸੀਂ ਨਹੀਂ ਮੰਨਦੇ, ਕਿਉਂਕਿ ਸਾਡਾ ਪੰਜ ਸੌ ਪੰਜ ਲੱਖ ਵੋਟਾਂ ਦੇ ਨਾਲ ਜਿੱਤਿਆ ਐਮਪੀ ਅੱਜ ਸਾਨੂੰ ਇਹ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਨੇ ਤੇ ਸਾਨੂੰ ਪੰਥਕ ਇਕੱਠ ਕਰਨੇ ਪੈ ਰਹੇ ਨੇ ਉਹਨਾਂ ਨੂੰ ਰਿਹਾਈ ਕਰਾਉਣ ਵਾਸਤੇ। ਅਸੀਂ ਕਿਵੇਂ ਮੰਨ ਲਈਏ ਵੀ ਕਿਸੇ ਨਾਲ ਇਨਸਾਫ ਹੋ ਸਕਦਾ? ਅਸੀਂ ਨਹੀਂ ਮੰਨਦੇ।
ਕੀ ਲੱਗਦਾ?
ਨਾਲ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਤੇ ਇਸ ਤੋਂ ਬਾਅਦ ਜੀ ਖਿਮਾ ਦੇ ਜਾਚਕ, ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਮਾਰ ਮਾਰ ਕੇ ਕਦੇ ਵੀ ਮੁੱਕਣੀ ਨਹੀਂ, ਐਡੀ ਲੰਬੀ ਹੈ ਸਾਡੀ ਕਤਾਰ ਲੋਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।